ਜਿਹੜੀ ਹੈ ਉਹ ਬਾਹਰ ਨਿਕਲਦੀ ਹੈ। ਤਾਂ ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਪਾ ਰਹੇ ਹੋ। ਲੜਕੀ ਦੀ ਹਾਲਤ ਵੀ ਜਿਹੜੀ ਹੈ ਉਹ ਖਰਾਬ ਹੋਈ ਹੁੰਦੀ ਹੈ ਸੂਟਕੇਸ ਦੇ ਵਿੱਚ। ਤਾਂ ਉੱਥੇ ਹੀ ਦੂਸਰੇ ਪਾਸੇ ਜਿਹੜਾ ਆ ਲੜਕੀ ਨੂੰ ਬਾਹਰ ਕੱਢਿਆ ਜਾਂਦਾ ਆ, ਤਾਂ ਮੌਕੇ ਦੀ ਵੀਡੀਓ ਕਿਸੇ ਦੇ ਵੱਲੋਂ ਬਣਾ ਲਈ ਜਾਂਦੀ ਹੈ ਤੇ ਉਸ ਨੂੰ ਵਾਇਰਲ ਕਰ ਦਿੱਤਾ ਜਾਂਦਾ। ਤਾਂ ਹੁਣ ਅੱਗ ਵਾਂਗ ਇਹ ਵੀਡੀਓ ਫੈਲਦੀ ਹੋਈ ਨਜ਼ਰ ਆ ਰਹੀ ਹੈ। ਤੇ ਜੁਗਾੜ ਲਗਾਉਣ ਨੂੰ ਫਿਰਦਾ ਸੀਗਾ, ਪਰ ਦੇਖ ਸਕਦੇ ਹੋ ਤੁਸੀਂ ਕਿ ਲੜਕੀ ਜਿਹੜੀ ਆ ਉਹ ਫੜੀ ਜਾਂਦੀ ਆ। ਵਾਰਡਨ ਇਸ ਮੁੰਡੇ ਨੂੰ ਜਿਹੜੀ ਆ ਉਹ ਮੌਕੇ ਤੇ ਜਦੋਂ ਸੂਟਕੇਸ ਲਿਆ ਰਿਹਾ ਹੁੰਦਾ ਤਾਂ ਉਸ ਨੂੰ ਰੋਕ ਲੈਂਦੀ ਆ, ਜਿਸ ਦੇ ਬਾਅਦ ਡਰਦਾ ਹੋਇਆ ਜਿਹੜਾ ਮੁੰਡਾ ਆ, ਮਜਨੂ ਹੁੰਦਾ ਆ ਜਾਂ ਕਹਿ ਸਕਦੇ ਆਸ਼ਿਕ ਆ, ਉਹ ਭੱਜ ਜਾਂਦਾ ਆ ਤੇ ਲੜਕੀ ਵਿਚਾਰੀ ਫਸ ਜਾਂਦੀ ਹੈ। ਲੜਕੀ ਜਦੋਂ ਬਾਹਰ ਨਿਕਲਦੀ, ਉਸ ਦੀ ਹਾਲਤ ਜਿਹੜੀ ਆ ਉਸ ਸੂਟਕੇਸ ਦੇ ਵਿੱਚ ਕਾਫੀ ਜ਼ਿਆਦਾ ਖਰਾਬ ਹੋਈ ਹੁੰਦੀ ਹੈ। ਉਸ ਦੇ ਬਾਅਦ ਉਸ ਨੂੰ ਪਾਣੀ ਪਿਲਾਇਆ ਜਾਂਦਾ ਹੈ। ਪਰ ਇਹ ਮਾਮਲਾ ਜ਼ਰੂਰ ਗੰਭੀਰ ਵਾਲਾ ਆ, ਕਿਉਂਕਿ ਦੇਖੋ ਯੂਨੀਵਰਸਿਟੀਆਂ, ਸਕੂਲ, ਕਾਲਜਾਂ, ਵੱਡੇ ਕਾਲਜਾਂ ਦੇ ਵਿੱਚ ਅਮੀਰ ਜ਼ਾਦਿਆਂ ਦੇ ਬੱਚੇ ਜ਼ਰੂਰ ਪੜ੍ਹਦੇ ਹੁੰਦੇ ਨੇ, ਪਰ ਅਜਿਹੀ ਹਰਕਤ ਕਿਤੇ ਨਾ ਕਿਤੇ ਸਕੂਲ ਕਾਲਜਾਂ ਨੂੰ, ਯੂਨੀਵਰਸਿਟੀਆਂ ਨੂੰ ਬਦਨਾਮ ਕਰਦੀ ਹੈ। ਤਾਂ ਕਾਰਵਾਈ ਤਾਂ ਇਹਨਾਂ ਤੇ ਹੋਣੀ ਚਾਹੀਦੀ ਹੈ, ਪਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਤੱਕ ਜ਼ਰੂਰ ਪਹੁੰਚਾ ਦਿਓ ਕਿ ਇਸ ਤਰ੍ਹਾਂ ਦਾ ਗਲਤ ਕੰਮ ਜਿਹੜਾ ਉਹ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਦੇਖੋ, ਜੇਕਰ ਉਸ ਕੁੜੀ ਦੀ ਸੂਟਕੇਸ ਦੇ ਵਿੱਚ ਜਾਨ ਚਲੇ ਜਾਂਦੀ, ਦਮ ਘੁੱਟ ਕੇ ਜਾਂ ਕਿਸੇ ਤਰੀਕੇ ਜਾਂ ਕੋਈ ਹੋਰ ਘਟਨਾ ਵਾਪਰ ਜਾਂਦੀ, ਤਾਂ ਮੁੰਡੇ ਨੇ ਤਾਂ ਫਿਰ ਜਿਹੜਾ ਆ ਉਹ ਬੁਰੇ ਤਰੀਕੇ ਦੇ ਨਾਲ ਫਸ ਜਾਣਾ ਸੀਗਾ। ਤਾਂ ਇਹ ਤਸਵੀਰ ਦੇਖ ਸਕਦੇ ਹੋ ਤੁਸੀਂ, ਸੋਨੀਪਤ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਇੱਕ ਨਾਮੀ ਯੂਨੀਵਰਸਿਟੀ ਦੇ ਵਿੱਚ ਇੱਕ ਮੁੰਡਾ ਆਪਣੀ ਸਹੇਲੀ ਨੂੰ ਸੂਟਕੇਸ ਵਿੱਚ ਪਾ ਕੇ BOYS ਹੋਸਟਲ ਲਿਜਾ ਰਿਹਾ ਸੀਗਾ, ਤਾਂ ਉੱਥੇ ਕਾਬੂ ਆ ਗਿਆ ਵਾਰਡਨ ਦੇ। ਸਿਕਿਉਰਿਟੀ ਟੀਮ ਪਹੁੰਚਦੀ ਹੈ ਤਾਂ ਉਸ ਕੁੜੀ ਨੂੰ ਸੂਟਕੇਸ ਵਿੱਚੋਂ ਬਾਹਰ ਕੱਢਿਆ ਜਾਂਦਾ।